ਹੈ ਜਿਹੜੀ ਕਿ ਅੱਗੇ ਪਹੁੰਚਣੀ ਚਾਹੀਦੀ ਆ। ਮੈਨੂੰ ਲੱਗਦਾ ਕਿ ਘੱਟੋ ਘੱਟ ਸਾਡੀਆਂ ਜਿਹੜੀਆਂ ਨਾਰਦਰਨ ਸਟੇਟਸ ਆ, ਉੱਥੇ ਤੱਕ ਤਾਂ ਜ਼ਰੂਰ ਜਾਣੀ ਚਾਹੀਦੀ ਆ। ਸੋ ਤੁਸੀਂ ਜ਼ਰੂਰ ਇਹ ਹੁੰਗਾਰਾ ਦੇਣਾ ਪੋਜ਼ਿਟਿਵਲੀ ਜੇ ਤੁਹਾਨੂੰ ਲੱਗਿਆ। ਸੋ ਆਪ ਸਭ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਚੜ੍ਹਦੀ ਕਲਾ, ਸਤਿ ਸ੍ਰੀ ਅਕਾਲ।
ਸੌਂਗ ਜੀ, ਸੌਂਗ ਕਹਿੰਦੇ ਦੋ ਲਾਈਨਾਂ।
ਹਾਂ,
ਗਾਣੇ
ਦੋ ਲਾਈਨਾਂ ਗਾਣੇ ਦੀਆਂ।
ਤਿਆਰੀਆਂ ਤਾਂ ਮੁੱਕ ਗਈਆਂ ਹੁਣ, ਹੈਂ? ਓਹੋ, ਉਹ ਪਈਆਂ ਬਹੁਤ ਨੇ ਤਿਆਰੀਆਂ ਅਜੇ, ਪਿਸ਼ੌਰੋਂ ਜੁੱਤੀ ਆਈ ਨੀ ਤੇ ਪੱਗ ਵੀ ਰੰਗਾਈ ਨੀ। ਹਾਲੇ ਕਾਫੀ ਇੰਤਜ਼ਾਮ ਕਰਨੇ, ਤਰੀਕਾਂ ਨੇੜੇ ਆ ਗਈਆਂ ਤੇ ਸਾਹੇ ਚਿੱਠੀ ਪਾਈ ਨੀ। ਪਈਆਂ ਬਹੁਤ ਨੇ ਤਿਆਰੀਆਂ ਅਜੇ, ਆਈ ਨੀ ਤੇ ਪੱਗ ਵੀ ਰੰਗਾਈ ਨੀ, ਰੰਗਾਈ ਨੀ। ਸ਼ਾਦੀਆਂ ਵਿਆਹਾਂ ਵਾਲੇ ਮੌਕਿਆਂ ਦੇ ਉੱਤੇ ਪਤਾ ਲੱਗਦਾ ਨੀ ਸੱਚੀ ਕੰਮ ਕਾਜ ਦਾ। ਨਾਲ ਨਾਲ ਵੱਟਦੇ ਆ ਲੱਡੂ, ਤੂੰ ਸਪੀਕਰਾਂ ਦੇ ਲਾ ਦੇ ਜ਼ਰਾ ਗਾਣਾ Sartaaj ਦਾ। ਕਿ ਜਿੰਦ ਮਾਹੀ ਦੇ ਚੱਲਿਓ, ਵੇ ਜਿੰਦ ਮਾਹੀ ਚੱਲਿਆ ਸਕੂਲ ਪੜ੍ਹਾਉਣ, ਸਕੂਟਰ ਕੱਢ ਲਈ ਓਏ, ਸਕੂਟਰ ਕੱਢ ਲੈ, ਲੱਗੀ ਮੈਂ ਆਉਣ। ਜਮਾਤਾਂ ਇਕੱਠੀਆਂ ਹੀ ਨੇ, ਜਮਾਤਾਂ ਇਕੱਠੀਆਂ ਲਗਾ ਕੇ ਆਈਏ, ਸ਼ਾਮ ਨੂੰ ਸਬਜ਼ੀ ਬਣਾਉਂਦਿਆਂ ਗਾਈਏ ਵੇ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ ਵੇ, ਤੇਰੇ ਮਿੱਠੜੇ ਲੱਗਦੇ। ਮੈਂ ਜਿਹੜੀ ਕਿ ਅੱਗੇ ਪਹੁੰਚਣੀ ਚਾਹੀਦੀ ਆ। ਮੈਨੂੰ ਲੱਗਦਾ ਕਿ ਘੱਟੋ ਘੱਟ ਸਾਡੀਆਂ ਜਿਹੜੀਆਂ ਨਾਰਦਰਨ ਸਟੇਟਸ ਆ, ਉੱਥੇ ਤੱਕ ਤਾਂ ਜ਼ਰੂਰ ਜਾਣੀ ਚਾਹੀਦੀ ਆ। ਸੋ ਤੁਸੀਂ ਜ਼ਰੂਰ ਇਹ ਹੁੰਗਾਰਾ ਦੇਣਾ ਪੋਜ਼ਿਟਿਵਲੀ ਜੇ ਤੁਹਾਨੂੰ ਲੱਗਿਆ। ਸੋ ਆਪ ਸਭ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਚੜ੍ਹਦੀ ਕਲਾ, ਸਤਿ ਸ੍ਰੀ ਅਕਾਲ।
ਸੌਂਗ ਜੀ, ਸੌਂਗ ਕਹਿੰਦੇ ਦੋ ਲਾਈਨਾਂ।
ਹਾਂ,
ਗਾਣੇ
ਦੋ ਲਾਈਨਾਂ ਗਾਣੇ ਦੀਆਂ।
ਤਿਆਰੀਆਂ ਤਾਂ ਮੁੱਕ ਗਈਆਂ ਹੁਣ, ਹੈਂ? ਓਹੋ, ਉਹ ਪਈਆਂ ਬਹੁਤ ਨੇ ਤਿਆਰੀਆਂ ਅਜੇ, ਪਿਸ਼ੌਰੋਂ ਜੁੱਤੀ ਆਈ ਨੀ ਤੇ ਪੱਗ ਵੀ ਰੰਗਾਈ ਨੀ। ਹਾਲੇ ਕਾਫੀ ਇੰਤਜ਼ਾਮ ਕਰਨੇ, ਤਰੀਕਾਂ ਨੇੜੇ ਆ ਗਈਆਂ ਤੇ ਸਾਹੇ ਚਿੱਠੀ ਪਾਈ ਨੀ। ਪਈਆਂ ਬਹੁਤ ਨੇ ਤਿਆਰੀਆਂ ਅਜੇ, ਆਈ ਨੀ ਤੇ ਪੱਗ ਵੀ ਰੰਗਾਈ ਨੀ, ਰੰਗਾਈ ਨੀ। ਸ਼ਾਦੀਆਂ ਵਿਆਹਾਂ ਵਾਲੇ ਮੌਕਿਆਂ ਦੇ ਉੱਤੇ ਪਤਾ ਲੱਗਦਾ ਨੀ ਸੱਚੀ ਕੰਮ ਕਾਜ ਦਾ। ਨਾਲ ਨਾਲ ਵੱਟਦੇ ਆ ਲੱਡੂ, ਤੂੰ ਸਪੀਕਰਾਂ ਦੇ ਲਾ ਦੇ ਜ਼ਰਾ ਗਾਣਾ Sartaaj ਦਾ। ਕਿ ਜਿੰਦ ਮਾਹੀ ਦੇ ਵੇ ਜਿੰਦ ਮਾਹੀ ਚੱਲਿਆ ਸਕੂਲ ਪੜ੍ਹਾਉਣ, ਸਕੂਟਰ ਕੱਢ ਲਈ ਓਏ, ਸਕੂਟਰ ਕੱਢ ਲੈ, ਲੱਗੀ ਮੈਂ ਆਉਣ। ਜਮਾਤਾਂ ਇਕੱਠੀਆਂ ਹੀ ਨੇ, ਜਮਾਤਾਂ ਇਕੱਠੀਆਂ ਲਗਾ ਕੇ ਆਈਏ, ਸ਼ਾਮ ਨੂੰ ਸਬਜ਼ੀ ਬਣਾਉਂਦਿਆਂ ਗਾਈਏ। ਵੇ ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ ਵੇ, ਤੇਰੇ ਮਿੱਠੜੇ ਲੱਗਦੇ।